ਤਾਂ ਵਾਕਈ 'ਚ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ। ਸ਼ਰਾਬ ਕਾਂਡ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਹਲਕਾ ਮਜੀਠਾ ਦੇ ਪਿੰਡ ਥਰੀਏਵਾਲ ਦੇ ਲੋਕਾਂ ਨੇ ਕਈ ਖੁਲਾਸੇ ਵੀ ਕੀਤੇ। ਲੋਕਾਂ ਦਾ ਕਹਿਣਾ ਹੈ ਕਿ ਕਈ ਸ਼ਿਕਾਇਤਾਂ ਦਿੱਤੀਆਂ ਗਈਆਂ, ਬਾਵਜੂਦ ਇਸ ਦੇ ਕੋਈ ਐਕਸ਼ਨ ਪੁਲਿਸ ਨੇ ਨਹੀਂ ਲਿੱਤਾ। ਅੱਜ ਜਦ ਐਡਾ ਵੱਡਾ ਕਾਂਡ ਹੋ ਗਿਆ ਤਾਂ ਛਾਪੇਮਾਰੀ ਹੋ ਰਹੀ ਹੈ, ਰੇਡਾਂ ਹੋ ਰਹੀਆਂ ਨੇ ਤੇ ਗ੍ਰਿਫਤਾਰੀਆਂ ਹੋ ਰਹੀਆਂ ਨੇ। ਚੌਕੀ ਤੋਂ ਮਹਿਜ਼ ਕੁਝ ਹੀ ਦੂਰੀ ਤੇ ਇਹ ਸ਼ਰਾਬ ਵਿਕਿਆ ਕਰਦੀ ਸੀ। ਪਹਿਲਾਂ ਵੀ ਕਈ ਮੌਤਾਂ ਹੋਈਆਂ, ਪਰ ਪੁਲਿਸ ਚੁੱਪ ਰਹਿ ਗਈ। ਕਾਰਵਾਈ ਦੀ ਥਾਂ ਲੋਕ ਕਹਿੰਦੇ ਨੇ ਕਿ ਸਾਨੂੰ ਹੀ ਧਮਕੀਆਂ ਦਿੱਤੀਆਂ ਜਾਂਦੀਆਂ ਸੀ। ਸੋ ਮੌਤ ਦਾ ਨੰਗਾ ਨਾਚ ਪਹਿਲਾਂ ਵੀ ਹੁੰਦਾ ਸੀ, ਪਰ ਪਹਿਲਾਂ ਐਡੇ ਵੱਡੇ ਪੱਧਰ ਤੇ ਸ਼ਾਇਦ ਮੌਤਾਂ ਨਹੀਂ ਹੋਈਆਂ ਔਰ ਇਹੀ ਵਜ੍ਹਾ ਰਹਿ ਗਈ ਕਿ ਇਹ ਖੁਲਾਸੇ ਪਹਿਲਾਂ ਨਹੀਂ ਹੋਏ। ਲੋਕ ਹੁਣ ਹੈਰਾਨਕੁਨ ਖੁਲਾਸੇ ਕਰਦੇ ਨਜ਼ਰ ਆ ਰਹੇ ਨੇ ਇਸ ਸ਼ਰਾਬ ਕਾਂਡ ਨੂੰ ਲੈ ਕੇ।
ਪਿਛਲੇ ਦਿਨੀ ਹਲਕਾ ਮਜੀਠਾ ਦੇ ਕੁਝ ਪਿੰਡਾਂ ਦੇ ਵਿੱਚ ਇੱਕ ਇਹੋ ਜਿਹਾ ਭਾਣਾ ਵਾਪਰ ਗਿਆ ਕਿ ਜੋ ਦਿਲਾਂ ਨੂੰ ਝੰਜੋੜ ਗਿਆ ਸੀਗਾ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਤਕਰੀਬਨ ਤਕਰੀਬਨ ਅੱਜ ਤੱਕ, ਹੁਣ ਤੱਕ ਤਕਰੀਬਨ ਤਕਰੀਬਨ ਪੱਚੀ ਮੌਤਾਂ ਹੋ ਗਈਆਂ। ਕਿਸ ਤਰ੍ਹਾਂ ਹੋਈਆਂ? ਜ਼ਹਿਰੀਲੀ ਸ਼ਰਾਬ ਨਾਲ। ਦਿਲ ਆ ਇਸ ਵੇਲੇ ਜਿਹੜਾ ਵਲੂੰਧਰਿਆ ਗਿਆ, ਰੋ ਰਿਹਾ ਆਪਣੇ ਇਹ ਜਿਹੜੇ ਮੌਤਾਂ ਵੇਖ ਕੇ। ਕੀ ਕਹਿਣਾ ਚਾਹੁੰਦੇ ਨੇ, ਉਹਨਾਂ ਨਾਲ ਹੀ ਗੱਲ ਕਰਦੇ ਹਾਂ। ਕੀ ਨਾਮ ਤੁਹਾਡਾ?
ਅਮਨਦੀਪ ਸ਼ਰਮਾ ਜੀ।
ਅਮਨਦੀਪ ਜੀ, ਆਹ ਹੱਥ ਕੀ ਫੜਿਆ ਜੀ?
ਇਹ ਸ਼ਿਕਾਇਤ ਹੈ ਜੀ, ਮੈਂ ਜਿਹੜਾ ਮੁੰਡਾ ਫੜਿਆ ਆ ਪੰਮਾ, ਇਹ ਪਿ- ਪਿੱਛੇ ਜੇ ਮੈਂ ਇਹਨੂੰ ਰੋਕਿਆ ਸੀ ਕਿ ਤੂੰ ਸ਼ਰਾਬ ਨਾ ਵੇਚ, ਤੇ ਇਹਨੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਸੀ। ਤੇ ਫਿਰ ਮੈਂ ਐਸਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਇਹਦੀਆਂ ਕੰਪਲੇਨਾਂ ਦਿੱਤੀਆਂ ਸੀ, ਪਰ ਕੋਈ ਕਾਰਵਾਈ ਨਹੀਂ, ਕਿਉਂਕਿ ਸੁਣ ਕਰਵਾ ਕਾਰਵਾਈ ਤੇ ਚੌਂਕੀ ਆਉਣੀ ਹੁੰਦੀ ਆ, ਤੇ ਚੌਂਕੀ ਵਾਲਿਆਂ ਕੋਲ ਸੁਣੀ ਨਹੀਂ।
ਕੀ ਕਾਰਨ?
ਕਾਰਨ ਦਬਾਅ ਜੀ, ਜਿਹੜਾ ਬੰਦਾ ਇਸ ਬੰਦੇ ਦੀ ਪੁਸ਼ਤ ਪਨਾਹੀ ਕਰਦਾ ਹੈ, ਉਹ ਬੰਦੇ ਨੇ ਨਹੀਂ ਚੱਲਣ ਦਿੱਤੀ।
ਬਿਲਕੁਲ ਜੀ, ਦਬਾਅ। ਹੁਣ ਦਬਾਅ ਤੁਸੀਂ ਸੁਣ ਹੀ ਲਿਆ ਕਿਸ ਚੀਜ਼ ਦਾ, ਜਾਂ ਤੇ ਸਿਆਸੀ ਦਬਾਅ ਜਾਂ ਪੈਸੇ ਵਾਲਿਆਂ ਦਾ ਦਬਾਅ। ਹੋਰ ਵੀ ਸਾਡੇ ਨਾਲ ਬਹੁਤ ਲੋਕ ਇੱਥੇ ਖੜੇ ਨੇ, ਉਹਨਾਂ ਨਾਲ ਵੀ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੇ ਹਾਂ। ਕੀ ਨਾਮ ਜੀ?
ਮੇਰਾ ਨਾਂ ਜੀ ਪਰਮਜੀਤ ਸਿੰਘ ਪੰਮਾ ਮਜੀਠਾ ਜੀ। ਜੋ ਇਹ ਭਾਣਾ ਕੱਲ੍ਹ ਵਾਪਰਿਆ, ਬਹੁਤ ਦੁਖਦਾਈ ਹੈ। ਇਸ ਦਾ ਜਵਾਬ ਪੰਜਾਬ ਦੀ ਮੌਜੂਦਾ ਸਰਕਾਰ, ਜਿਹੜੀ ਯੁੱਧ ਨਸ਼ਾ ਵਿਰੁੱਧ ਚਲਾ ਰਹੀ ਆ, ਦੇ ਸਕਦੀ ਹੈ? ਇਹ ਨੈਟਵਰਕ ਕੋਈ ਪਿਛਲੇ ਲਗਭਗ ਵੀਹ ਸਾਲ ਤੋਂ ਵੱਧ ਸਮੇਂ ਤੋਂ ਚੱਲ ਰਿਹਾ, ਜਿਹਨੂੰ ਤੋੜਨ ਵਾਸਤੇ ਕਿਸੇ ਸਰਕਾਰ ਨੇ ਵੀ ਹੁਣ ਤੱਕ ਕੋਈ ਚਾਰਾਜੋਈ ਨਹੀਂ ਕੀਤੀ, ਕੋਈ ਸਖਤ ਕਾਨੂੰਨੀ ਕਾਰਵਾਈ ਨਹੀਂ ਕੀਤੀ।
ਕੀ ਕਹਿਣਾ, ਜਿਹੜੀ ਦਸ ਲੱਖ ਦੀ ਮੁਆਵਜ਼ਾ ਰਾਸ਼ੀ ਹੈ, ਮਿਲਣੀ ਚਾਹੀਦੀ?
ਭਾਜੀ, ਇੱਕ ਇੱਕ ਹੌਸਲਾ ਜੀ ਦੇਣ ਵਾਲੀ ਗੱਲ ਆ। ਆਹ ਵੇਖੋ, ਸਾਡੀ ਭੈਣ ਆ, ਇਹਨਾਂ ਦਾ ਵੀ ਘਰ ਵਾਲਾ ਇਦਾਂ ਹੀ ਸ਼ਰਾਬ ਪੀ ਕੇ ਪੂਰਾ ਹੋ ਗਿਆ। ਤੇ ਆਹ ਬੱਚਾ ਸੀ, ਕਿੱਥੇ ਬੱਚੇ ਜੇ ਆਹ ਜੇ ਬੱਚੇ ਜਿਨ੍ਹਾਂ ਦਾ ਡੈਡੀ ਪੂਰਾ ਹੋ ਗਿਆ। ਇਸ ਕਰਕੇ ਪੈਸੇ ਦਿੱਤਿਆਂ ਬੰਦੇ ਦੇ ਆਉਣੇ ਨਹੀਂ ਜੇ।
ਜਿਹੜੀ ਮੇਨ ਗੱਲ ਆ, ਇਹ ਕੰਮ ਇਦਾਂ ਹੀ ਚੱਲਦਾ ਰਹਿਣਾ। ਇਹੋ ਬੇਨਤੀ ਕਰਦੇ ਆ ਸਰਕਾਰ ਨੂੰ, ਜੇ ਤਾਂ ਤੁਸੀਂ ਇੰਨਾ ਕੁਝ ਕੀਤਾ ਜੇ ਤੇ ਇੱਕ ਬੇਨਤੀ ਹੋਰ ਕਬੂਲ ਕਰੋ ਕਿ ਜਿਹੜੇ ਠੇਕਿਆਂ ਦੇ ਰੇਟ ਸਰਕਾਰੀ ਕਰ ਦਿਓ, ਕਿ ਜਿਹੜੇ ਗਰੀਬ ਆ ਉਹ ਸਰਕਾਰ ਸ਼ਰਾਬ ਪੀਣ, ਆ ਮਾੜੀ ਸ਼ਰਾਬ ਨਾ ਪੀਣ।
ਮੈਂ ਬਹੁਤ ਵਾਰ ਕਾਰਵਾਈ ਕਰ ਚੁੱਕੀ ਹਾਂ, ਕੰਪਲੇਨਾਂ ਕਰ ਚੁੱਕੀ ਹਾਂ, ਪਰ ਕੁਛ ਵੀ ਬੰਦ ਨਹੀਂ ਹੋਇਆ।
ਤੇ ਹੁਣ ਕੀ ਸਮਝਦੇ ਹੋ, ਜਿਹਨੇ ਤੋਂ ਵਿਕਦੀ ਸੀ, ਕਹਿੰਦੇ ਉਹਦਾ ਘਰ ਵਾਲਾ ਵੀ ਮਰ ਗਿਆ?
ਹਾਂਜੀ ਜੀ, ਉਹ ਤੇ ਬਜ਼ੁਰਗ ਸੀ ਜੀ, ਬਜ਼ੁਰਗ ਸੀ, ਆਪਣੇ ਘਰ ਦੀ ਸ਼ਰਾਬ ਦੀ, ਹਾਂਜੀ, ਘਰ ਦੀ ਸ਼ਰਾਬ ਪੀਣ ਨਾਲ ਉਹਨਾਂ ਦੀ ਡੈਥ ਹੋ ਗਈ ਆ।
ਅੱਛਾ, ਉਹ ਸ਼ਰਾਬ ਪੀਣ ਨਾਲ ਹੀ ਮਰਿਆ? ਕੈਮਰਾਮੈਨ ਰਜਿੰਦਰ ਰਾਜ ਨਾਲ ਸੁਨੀਲ ਦੇਵਗਨ, PTC News.